ਕਿਸਾਨ ਯੂਨੀਅਨਾਂ ਵੱਲੋਂ ਅੱਜ ਪੰਜਾਬ ਬੰਦ ਦੇ ਸੱਦੇ ਨੂੰ ਫਾਜ਼ਿਲਕਾ ਵਿੱਚ ਵੀ ਭਰਵਾਂ ਹੁੰਗਾਰਾ ਮਿਲਿਆ। ਜਿੱਥੇ ਵੱਖ-ਵੱਖ ਜਥੇਬੰਦੀਆਂ ਵੱਲੋਂ ਕਿਸਾਨਾਂ ਦਾ ਸਾਥ ਦਿੱਤਾ ਗਿਆ, ਉੱਥੇ ਬੱਚੇ ਵੀ, ਪੰਜਾਬ ਰੋਡਵੇਜ਼ ਵੀ, ਵਪਾਰ ਮੰਡਲ ਵੀ, ਕਿਸਾਨ ਮਜ਼ਦੂਰ ਯੂਨੀਅਨ ਵੀ ਅਤੇ ਹਰੇਕ ਦੁਕਾਨਦਾਰ ਅਤੇ ਹਰੇਕ ਪੰਜਾਬ ਵਾਸੀ ਵੱਲੋਂ ਵੱਡਾ ਸਾਥ ਦਿੱਤਾ ਗਿਆ ਅਤੇ ਸਮੂਹ ਫਾਜ਼ਿਲਕਾ ਧਰਨੇ ਵਿੱਚ ਸ਼ਾਮਲ ਹੋਇਆ ਅਤੇ ਪੁਲ ਤੇ ਬੈਠੇ ਧਰਨੇ ਵਿੱਚ ਕਿਸਾਨਾਂ ਦਾ ਕੀ ਕਹਿਣਾ ਹੈ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਸਾਡੀ ਸੈਂਟਰ ਬਾਡੀ ਦੇ ਸੱਦੇ ਤੇ ਅੱਜ 10 ਤੋਂ 2 ਵਜੇ ਤੱਕ ਪਨਬੱਸ ਕੰਟਰੈਕਟ ਵਰਕਰ ਯੂਨੀਅਨ ਵੱਲੋਂ ਕਿਸਾਨਾਂ ਦੀ ਹਮਾਇਤ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦੀ ਸੋਚ ਤੇ ਅਸੀਂ ਹਮਾਇਤ ਕਰ ਰਹੇ ਹਾਂ ਜੀ।
ਜੀ, ਕੀ ਮੰਗਾਂ ਨੇ ਜੀ, ਗੱਲ ਕੀਤੀ ਜਾਏ ਤਾਂ ਜੀ?
ਇਹ ਤਾਂ ਵੇਖੋ ਜੀ, ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਬੈਠੇ ਆ, ਇਹ ਆਮ ਪਬਲਿਕ ਦੀ, ਆਮ ਵਰਗ ਦੀ ਲੜਾਈ ਵਾਸਤੇ ਬੈਠੇ ਆ, ਹੋਂਦ ਨੂੰ ਬਚਾਉਣ ਵਾਸਤੇ ਬੈਠੇ ਆ ਕਿ ਉਹਨਾਂ ਦੇ ਘਰ ਦੀ ਲੜਾਈ ਨਹੀਂ ਗੀ। ਇਸ ਦੇ ਵਿੱਚ ਸਾਰੇ ਵਰਗ ਨੂੰ, ਸਾਰੀਆਂ ਭਰਾਤੀ ਜਥੇਬੰਦੀਆਂ ਨੂੰ, ਆਮ ਵਰਗ ਨੂੰ, ਆਮ ਪਬਲਿਕ ਨੂੰ ਇਹ ਜਿਹੜਾ ਵੀ ਸੰਘਰਸ਼ ਚੱਲਦਾ ਪਿਆ, ਵੱਧ ਚੜ੍ਹ ਕੇ ਸਾਥ ਦੇਣਾ ਚਾਹੀਦਾ। ਖਨੌਰੀ ਬਾਰਡਰ ਤੇ ਵੀ ਪਹੁੰਚਣਾ ਚਾਹੀਦਾ ਹੈ। ਵੇਖੋ, ਜਿਹੜੇ ਐਡੇ ਬਜ਼ੁਰਗ ਆਪਦੀ ਖਾਤਰ ਨਹੀਂ ਬੈਠੇ ਗੇ, 35-36 ਦਿਨਾਂ ਤੋਂ ਜਿਹੜੇ ਬੈਠੇ ਭੁੱਖ ਹੜਤਾਲ ਤੇ, ਆਮ ਲੋਕਾਂ ਦੀ ਖਾਤਰ ਹੀ ਬੈਠੇ ਆ।
ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਵੱਧਦਾ ਹੈ ਤਾਂ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਰਹੇਗਾ ਜੀ?
ਜੋ ਸਾਨੂੰ ਸੈਂਟਰ ਬਾਡੀ ਵੱਲੋਂ ਜੋ ਵੀ ਫੈਸਲਾ ਲਿਆ ਜਾਊਗਾ, ਜੋ ਵੀ ਹੁਕਮ ਹੋਊਗਾ, ਅਸੀਂ ਉਹਦੇ ਅਕੋਰਡਿੰਗ ਪਹਿਰਾ ਦੇਵਾਂਗੇ ਪੂਰੀ ਦੀ ਪੂਰੀ। ਜਿੰਨੇ ਪਰਸੈਂਟ ਫਾਜ਼ਿਲਕਾ ਸਬ ਡਿਪੂ ਦੀ ਗਿਣਤੀ ਆ, ਅਸੀਂ ਜਿੱਥੇ ਵੀ ਸਾਡਾ ਡਿਊਟੀ ਲਾਈ ਜਾਊਗੀ, ਜਿੱਥੇ ਵੀ ਸਾਨੂੰ ਪਹੁੰਚਣ ਵਾਸਤੇ ਦੱਸਿਆ ਜਾਊਗਾ ਜਾਂ ਕਿਹਾ ਜਾਊਗਾ, ਅਸੀਂ ਆਪਦੀ 100% ਗਿਣਤੀ
ਕਿ ਅੱਜ ਫਾਜ਼ਿਲਕਾ ਲੈਵਲ ਤੇ ਹੀ ਜਿਹੜਾ ਸਮਰਥਨ ਦਿੱਤਾ ਗਿਆ ਕਿ ਪੂਰੇ ਪੰਜਾਬ?
ਨਹੀਂ ਜੀ, ਪੂਰੇ ਪੰਜਾਬ ਲੈਵਲ ਤੇ ਆ ਜੀ। ਪੂਰੇ ਪੰਜਾਬ ਦੇ ਵਿੱਚ ਸਾਡੇ 27 ਡਿਪੂ ਆ। 27 ਡਿਪੂਆਂ ਦੇ ਵਿੱਚ ਜਿੱਥੇ ਜਿੱਥੇ ਵੀ ਸੰਘਰਸ਼ ਚੱਲਦਾ ਪਿਆ, ਜਿੱਥੇ ਜਿੱਥੇ ਵੀ ਕੋਈ ਰੋਡ, ਨਾਕਾ, ਕੋਈ ਵੀ ਬਲਾਕ ਆ, ਉੱਥੇ ਸਾਡੀ ਜਥੇਬੰਦੀ ਵੱਲੋਂ ਸਭ ਥਾਂ ਤੇ ਸਮਰਥਨ ਦਿੱਤਾ ਗਿਆ।
ਧੰਨਵਾਦ।
ਕੇਂਦਰ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਲੇ ਕਾਨੂੰਨ ਰੱਦ ਕਰੋ! ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ। ਮੋਦੀ ਸਰਕਾਰ।
ਵੱਡੇ ਕੀਤੇ ਗਏ ਆ। ਪਿੰਡਾਂ ਦੇ ਵਿੱਚ ਵੀ ਲੋਕਾਂ ਵੱਲੋਂ ਵੱਡੀ ਪੱਧਰ ਦੇ ਉੱਤੇ ਜਾਮ ਕੀਤੇ ਜਾ ਰਹੇ ਆ।
ਕਿ ਕਿੰਨੇ ਰੂਟ ਜਿਹੜੇ ਪ੍ਰਭਾਵਿਤ ਹੋਏ ਨੇ, ਕਿਹੜੇ ਕਿਹੜੇ ਸੂਬੇ ਨੂੰ ਜਿਹੜਾ ਆਵਾਜਾਈ ਬੰਦ ਹੋਈ ਹੈ?
ਇਹ ਵੇਖੋ ਜੀ, ਇਹ ਤਾਂ ਸਾਰੀ ਜਿਹੜੀ ਹੈਗੀ ਹੈ ਰੋਡ ਤਾਂ ਲਗਭਗ ਪ੍ਰਭਾਵਿਤ, ਪੰਜਾਬ ਤੋਂ ਕੋਈ ਵੀ ਗੱਡੀ, ਟ੍ਰੇਨ ਵੀ ਨਹੀਂ ਜਾ ਸਕਦੀ ਕਿ ਰੋਡ ਤਾਂ ਪ੍ਰਭਾਵਿਤ ਹੋਣ ਵਾਲੀ ਗੱਲ ਹੀ ਕਿੱਥੇ ਰਹਿ ਗਈ ਹੈ। ਸਾਰਾ ਹੀ ਆਲ ਓਵਰ ਪੰਜਾਬ ਬੰਦ ਹੈ।
ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ ਦਿੱਤਾ ਜਾ ਰਿਹਾ?
ਪੁਲਿਸ ਪ੍ਰਸ਼ਾਸਨ ਜੋ ਹੈ ਕਿ ਸਾਡੀ ਪ੍ਰੋਟੈਕਸ਼ਨ ਵਾਸਤੇ ਹੈ, ਉਹ ਸਾਡੇ ਨਾਲ ਨਹੀਂ ਬੈਠ ਸਕਦੇ, ਤਾਂ ਉਹ ਪ੍ਰੋਟੈਕਸ਼ਨ ਦੇ ਵਿੱਚ ਸਾਡੇ ਨਾਲ ਮੁਹੱਈਆ ਹੈਗੀ ਹੈ ਪੁਲਿਸ।
ਦੇਖਦੇ ਹੋ ਅੱਜ ਦੇ ਇਸ ਸੰਘਰਸ਼ ਨੂੰ ਜੀ?
ਅੱਜ ਦਾ ਜੋ ਸੰਘਰਸ਼ ਹੈ, ਇਹ ਪੂਰਨ ਤੌਰ ਤੇ ਜੋ ਅੱਜ ਤੋਂ ਪਹਿਲਾਂ ਕਿ 26 ਤਰੀਕ ਨੂੰ ਸਾਡੇ ਦੋਨਾਂ ਫੋਰਮਾਂ ਵੱਲੋਂ ਅਨਾਉਂਸ ਕੀਤਾ ਗਿਆ ਸੀ ਵੀ 30 ਦਸੰਬਰ ਨੂੰ ਅਸੀਂ ਪੂਰਨ ਪੰਜਾਬ ਤੋਂ ਬੰਦ ਕਰਾਂਗੇ। ਅੱਜ ਅਸੀਂ ਸਵੇਰੇ 7 ਵਜੇ ਤੋਂ ਲੈ ਕੇ ਪੂਰਨ ਤੌਰ ਤੇ ਇੱਥੇ ਰੇਲਵੇ ਬ੍ਰਿਜ ਬੰਦ ਕੀਤਾ, ਪਹਿਲਾਂ ਰੇਲਵੇ ਬੰਦ ਕੀਤੀਆਂ, ਉਸ ਤੋਂ ਬਾਅਦ ਹੁਣ ਆਪਣਾ ਇਹ ਬੰਦ ਕੀਤਾ ਹੈ ਔਰ ਪੂਰਾ ਪੰਜਾਬ ਅੱਜ ਇਹ ਪੂਰਨ ਤੌਰ ਤੇ ਬੰਦ ਹੈ ਔਰ ਹਿੰਦੁਸਤਾਨ ਦੇ ਵਿੱਚੋਂ ਡੈਮੋਕ੍ਰੇਸੀ ਦਾ ਸਾਡਾ ਅਧਿਕਾਰ ਹੈਗਾ ਵੀ ਅਸੀਂ ਬੰਦ ਕਰ ਸਕਦੇ ਹਾਂ, ਕਿਉਂਕਿ ਸਾਡੀਆਂ ਕੋਈ ਨਵੀਆਂ ਮੰਗਾਂ ਨਹੀਂ।
ਜੀ।
2020 21 ਅੰਦੋਲਨ ਦੌਰਾਨ ਸਾਡੀਆਂ ਮੰਨੀਆਂ ਮੰਗਾਂ ਮੋਦੀ ਸਰਕਾਰ ਨੇ ਲਾਗੂ ਨਹੀਂ ਕੀਤੀਆਂ। ਉਹਨਾਂ ਮੰਗਾਂ ਨੂੰ ਦੁਬਾਰਾ ਮਨਾਉਣ ਲਈ ਇਹ ਜਿਹੜਾ ਅੰਦੋਲਨ ਸ਼ੁਰੂ ਕੀਤਾ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।